ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਗੁਰੂ ਸਾਹਿਬਾਨ ਦੀ ਚਰਨ ਛੋਪਾ ਪ੍ਰਾਪਤ ਪਿੰਡ ਨੇ ਸਾਡੇ ਪੰਜਾਬ ਦੇ ਉਹਨਾਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਹਰੇਕ ਪਿੰਡ ਨੂੰ ਸੀ 50 ਲੱਖ ਰੁਪਏ ਜਿਹੜਾ ਵਿਸ਼ੇਸ਼ ਗ੍ਰਾਂਟ ਜਾਰੀ ਕਰ ਰਹੇ ਆ ਅੱਜ ਧੂਰੀ ਸਮਾਗਮ ਹੋ ਰਿਹਾ ਨੇ 1 ਵਜੇ ਪੂਰੇ ਪੰਜਾਬ ਤੋਂ ਜਿਹੜੇ ਜਿਹੜੇ ਪਿੰਡ ਜਿੱਨਾਂ 'ਚ ਗੁਰੂ ਸਾਹਿਬਾਨ ਦੀ ਚਲਿਸ਼ੋਂ ਪ੍ਰਾਪਤਾ ਜਿੱਥੇ ਇੱਥੇ ਗੁਰੂ ਸਾਹਿਬਾਨ ਗਏ ਸੀ ਉਹਨਾਂ ਸਾਰੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਇੱਕ ਉਹਰਾਲ ਵਿਕਾਸ ਕਾਰ ਰੋਣ ਤਾਂ 50 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਸੀ ਜਾਰੀ ਕਰ ਰਹੇ ਆ ਔਰ ਸਾਰੀਆਂ ਸੰਗਤਾਂ ਉੱਥੇ ਵੀ ਜਿਹੜੀਆਂ ਜਿਹੜੇ ਜਿਹੜੇ ਪਿੰਡ ਆਉਂਦੇ ਰਗੇ ਉਹ ਪਹੁੰਚ ਰਹੇ ਨੇ ਕਿ ਸੋ ਇਹ ਵਿਸ਼ੇਸ਼ ਪ੍ਰਾਣਾ ਸਰਦਾ ਭਗਵੰਤ ਸਿਮਰਾਂ ਜੀ ਦੀ ਰਹਿਨਮਾਈ ਚ ਅਗਵਾਈ ਚ ਹੋ ਰਿਹਾਗਾ ਤਾਂ ਕਿ ਪਿੰਡਾਂ ਦਾ ਜਿਹੜਾ ਓਵਰ ਆਲ ਬੁਖੇ ਕੋ ਆਪਣੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਹਿਬ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਜੀਆਂ ਦਾ 350ਵਾਂ ਸ਼ਹੀਦੀ ਸਮਾਗਮ ਹੈ ਜਿਹੜਾ ਉਹ ਬੜੀ ਸ਼ਰਧਾ ਦੇ ਨਾਲ ਨਮਨ ਦੇ ਨਾਲ ਉਹ ਪੂਰੇ ਪੰਜਾਬ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਮਨਾਇਆ ਜਾ ਰਿਹਾ ਹੈ ਕੱਲ ਸ਼੍ਰੀ ਨਗਰ ਛੇਵੇਂ ਪਾਸ਼ਾਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਸੀਗਾ तकरीबन 1 ਮਹੀਨੇ ਦੇ ਪ੍ਰੋਗਰਾਮ ਇਹ ਸਰਕਾਰ ਵੱਲੋਂ ਉਲੀਕੇ ਗਏ ਕਿਉਂਕਿ ਸਾਹਿਬ ਫਰੀ ਗੁਰਤੇਗਬਾਦ ਸਾਹਿਬ ਦੀ ਸ਼ਹਾਦਤ ਇੰਨੀ ਵੱਡੀ ਸੀ ਇੰਨੀ ਮਹਾਨ ਸੀ ਕਿ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਲੱਖਾਂ ਕਰੋੜਾਂ ਲੋਕਾਂ ਨੂੰ ਧਾਰਮਿਕ ਆਜ਼ਾਦੀ ਤੇ ਜੋ ਧਰਮ ਪਰਵਰਤਨ ਉਸ ਸਮੇਂ ਹੋ ਰਿਹਾ ਸੀਗਾ ਜ਼ੁਲਮ ਹੋ ਰਹੇ ਸੀਗੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਅੱਜ ਸਰਕਾਰ ਵੱਲੋਂ ਸੂਚੇ ਪੰਜਾਬ ਵੱਲੋਂ ਸਾਰੀਆਂ ਨਾਨਕ ਲਾਮ ਦੇਵਾ ਸੰਗਤਾਂ ਵੱਲੋਂ ਇਹ ਇਹ ਪ੍ਰੋਗਰਾਮ ਲਿਖੇ ਗਏ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਤੱਕ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦਾ ਉਹਨਾਂ ਦੀਆਂ ਸਿੱਖਿਆਵਾਂ ਦਾ ਉਹਨਾਂ ਦੇ ਬਲੀਦਾਨ ਦਾ ਸੁਨੇਹਾ ਜਿਹੜਾ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚ ਸਕੇ ਅੱਜ ਤਲਵੰਡੀ ਸਾਬੋ ਜੀ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਰਵਾਨਾ ਹੋਏ ਨੇ ਔਰ ਪਰਸੋ ਇਹ ਜੀਰਨ ਤੋਂ ਸਾਡੀ ਪਵਿੱਤਰ ਧਰਤੀ ਤੇ ਪਹੁੰਚਣਗੇ ਔਰ ਇਸ ਉਚੇਚੇ ਤੌਰ ਤੇ ਸਾਰੀਆਂ ਸੰਗਤਾਂ ਦੇ ਰੂਪ ਦੇ ਵਿੱਚ ਸਾਡੇ ਸਾਥੀ ਹਰਪਾਲ ਚੀਮਾ ਜੀ ਕੁਡੀਆਂ ਸਾਹਿਬ ਮੰਤਰੀ ਜੀ ਬਜਿੰਦਰ ਕੌਰ ਜੀ ਡੀ ਸਾਹਿਬ ਸਾਰੇ ਸਾਰੇ ਐਡਮਿਨਿਸਟ੍ਰੇਸ਼ਨ ਔਰ ਸਾਰਿਆਂ ਨੇ ਬੜੀ ਸ਼ਰਧਾ ਦੇ ਨਾਲ ਅੱਜ ਜੋ ਹੈ ਨਗਰ ਕੀਰਤਨ ਦੇ ਆਰੰਭਤਾ ਕਰਾਈ ਹੈ ਸ੍ਰੀ ਪ੍ਰਮਾਤਮਾ ਅੱਗੇ ਹੀ ਅਰਦਾਸ ਕੀ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਔਰ ਆਪਦੇ ਲੜ ਲਾ ਕੇ ਰੱਖਣ ਸੱਚੇ ਬਾਸ਼ਾ ਹੀ ਅਰਦਾਸ ਅਰਦਾਸ ਜੁਈਆ ਕੀਤੀ ਹੈ ਤੋਂ ਪਹਿਲਾਂ ਤਾਂ ਜਿਹੜਾ ਅੱਜ ਨਗਰ ਕੀਰਤਨ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਸ਼ਹਾदत ਸ਼ਤਾਬੀ ਨੂੰ ਸਮਰਪਿਤ ਜਿਹੜੇ ਤੱਕ ਸ਼੍ਰੀ ਗੰਦਵਾ ਸਾਹਿਬਾ ਬੱਬਾ ਬੁੱਢਾ ਤਲਵੰਡਰ ਤਰਾ ਸਾਪ ਤੋਂ ਇੱਥੋਂ ਰਵਾਨਾ ਕੀਤੇ ਗਏ ਨੇ ਸੋ ਸਮੂਹ ਸੰਗਤਾਂ ਸਮੁੱਚੀਆਂ ਮਰਦੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਪ੍ਰਧਾਨ ਸਮਨੂ ਰੋੜਾ ਜੀ ਹਰਪਾਲ ਜੀ ਮਾਝਪੁਰੀਆ ਸਾਹਿਬ ਯਾਨੀ ਕਿ ਇੱਕ ਇੱਕ ਕੌਦੇਦਾਰ ਸਹਿਬਾਨ ਸਾਰੇ ਵਰਕਰ ਸਹਿਬਾਨ ਜਿਹੜੇ ਸਰਦਾਰ ਭਾਵਨਾ ਦੇ ਨਾਲ ਇੱਥੇ ਪਹੁੰਚੇ ਤੇ ਮੈਂ ਸਮੁੱਚੀ ਸਰਕਾਰ ਦਾ ਸਰਦਾਰ ਭਗਤ ਸਿੰਘ ਜੀ ਪਾ ਨਿਚਿਤਾਨੇ ਇੱਕ ਬਹੁਤ ਵੱਡਾ ਮੈਂ ਕਹੂੰਗੀ ਪਹਿਲਕਦਮੀ ਕਰਕੇ ਜਿਹੜੇ ਕੱਲ ਰਾਤ ਤੋਂ ਇੱਥੇ ਤਲਵੰਡੀ ਸਭੂ ਵਿਖੇ ਵੀ ਦੀਵਾਨ ਸਜਾਈ ਗਈ ਜਿੱਥੇ ਕੀਰਤਨ ਕੀਤਾ ਗਿਆ ਔਰ ਜਿੱਥੇ ਢਾਡੀ ਜਿਹਾ ਔਰ ਉਸ ਤੋਂ ਇਲਾਵਾ ਅੱਜ ਸਵੇਰ ਤੋਂ ਹੀ ਨਗਰ ਕੀਰਤਨ ਜੜੇ ਤੋਂ ਤਲਵੰਡੀ ਸਾਹਿਬ ਤੋਂ ਰਵਾਨਾ ਕੀਤੇ ਗਏ ਜੀ ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਸ਼ੁਕਰਾਨਾ ਕਰਦੀ ਆ ਔਰ ਪਰਮਾਤਮਾਗੇ ਅਰਦਾਸ ਕਰਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪੰਜਾਬ ਸਾਨੂੰ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਦੇ ਵਿੱਚ। ਯਾਦਿਆ ਲੱਗ ਰਿਹਾ ਕਿ ਤੇ ਜੜ ਕੇ ਵੀ ਦੇ ਦੋ ਤਾਰੇ ਤੁਹਾਡੇ ਹਲਕੇ ਨੂੰ ਯਾਰੇ ਜੁੜੇ ਬੜਗੇ ਜਿੱਥੇ ਜਿੱਥੇ ਚਰਨ চোপ ਪ੍ਰਵਤ ਗੁਰਤੇ ਬਹਾਦਰ ਜੀ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿੰਡ ਉਹ ਪਹੁੰਚੇ ਨੇ ਵੈਸੀ ਤਾਂ ਵਿਸਤਾਰਕਾਰੀ ਹਤਾ ਜੀ ਮਾ ਜੀ ਨੇ ਤੇ ਅੱਜ ਉਹਨਾਂ ਨੂੰ 50-50 ਲੱਖ ਰੁਪਏ ਜੁੜੇ ਆ ਉਹ ਚੱਕ ਦਿੱਤੇ ਜਾ ਰਹੇ ਨੇ ਧੂਰੀ ਵਿਖੇ ਇਸ ਤੋਂ ਅਗਲਾ ਪ੍ਰੋਗਰਾਮ ਉਹ ਜਿਹੜਾ ਸੋ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਇੱਕ ਬਹੁਤ ਵੱਡਾ ਉਪਰ ਪ੍ਰੋਗਰਾਮ ਹੈ